ਸਤਿ ਸ਼੍ਰੀ ਅਕਾਲ ਵੀਰੋ, ਹੋਮਗਾਰਡ ਦੇ ਮੁਲਾਜ਼ਮੋ ਸਤਿ ਸ਼੍ਰੀ ਅਕਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਬਜ਼ੁਰਗਾਂ ਨੂੰ ਸਲਾਮ। ਜ਼ਰੂਰੀ ਹੋ ਗਈ ਵੀਡੀਓ ਪਾਉਣ, ਕਈ ਗੱਲਾਂ ਹੁੰਦੀਆਂ ਨੇ। ਮੈਂ ਅੱਜ ਗਿਆ ਸੀ ਇੱਥੇ ਤੁਹਾਡੇ ਜਿਹੜਾ ਆਪਣਾ ਰੋਪੜ ਵਿੱਚ ਧਰਨਾ ਲੱਗਿਆ ਵਾ, ਔਨ ਡਿਊਟੀ ਦੇ ਮੁਲਾਜ਼ਮਾਂ ਨੂੰ ਵਧਾਈਆਂ। ਚਲੋ ਕੋਈ ਨਹੀਂ, ਕੋਈ ਜਿਹੜਾ ਕੋਈ ਮਾਣ ਕਰਦਾ ਉਹ ਭਰਾ ਹੈ ਮੈਂ ਤੁਹਾਡਾ, ਜੇ ਮੈਂ ਤੁਹਾਡਾ ਮਾਣ ਕਰਦਾ ਮੈਂ ਤੁਹਾਡਾ ਭਰਾ ਹੈ, ਹੈ ਨਾ। ਇਹ ਕੋਈ ਜਤਾਉਣੇ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਠੀਕ ਹੈ ਜੀ। ਇੱਕ ਗੱਲ ਤਾਂ ਇਹ ਮੁੱਕ ਗਈ ਆਪਣੀ ਸ਼ੋਰਟ ਲਫ਼ਜ਼ਾਂ 'ਚ। ਦੂਸਰੀ ਗੱਲ ਹੈ, ਜਿਹੜੇ ਪੰਜਾਬ ਹੋਮਗਾਰਡ ਦੇ ਧਰਨੇ ਵਿੱਚ ਬੈਠੇ ਨੇ ਰੋਪੜ ਦੇ ਵਿੱਚ, ਜਦੋਂ ਤੁਸੀਂ, ਥੋੜ੍ਹਾ ਜ਼ਰੂਰੀ ਹੋ ਗਿਆ ਮੈਨੂੰ ਅੱਜ ਵੀਡੀਓ ਪਾਉਣੀ, ਜਦੋਂ ਤੁਸੀਂ 13 ਤਰੀਕ ਨੂੰ ਇੱਥੇ ਧਰਨਾ ਲਾਇਆ ਸੀ, ਧਰਨਾ ਤੁਹਾਡਾ ਬੰਦ ਹੋ ਗਿਆ ਸੀ, ਜਾਮ ਹੋ ਗਿਆ ਸੀ, ਰੋਪੜ ਤੱਕ ਸਾਰਾ ਕੁਛ ਲੱਗ ਗਿਆ ਸੀ, ਤੁਸੀਂ ਸਾਰੇ ਗਏ ਸੀ ਅਤੇ ਮੈਂ ਵੀ ਬਾਹਰ ਖੜ੍ਹਾ ਸੀ। ਉਦੋਂ ਤੁਹਾਡੀਆਂ ਮੰਗਾਂ ਇੱਕ ਸਨ ਅਤੇ ਕਿਉਂਕਿ ਜਿਹੜੇ ਔਨ ਡਿਊਟੀ ਮੁਲਾਜ਼ਮ ਹੈ ਉਹਨਾਂ ਨੂੰ ਤਾਂ ਪਤਾ ਵੀ ਸਾਡਾ ਭਵਿੱਖ ਹੈ, ਸਾਡਾ ਫਿਊਚਰ ਹੈ, ਪਤਾ ਮੈਨੂੰ ਸਾਰਾ ਕੁਛ ਆ ਵੀਰੋ। ਚਲੋ ਕੋਈ ਗੱਲ ਨਹੀਂ, ਤੁਸੀਂ ਗੁੱਸਾ ਕਰ ਲੈਂਦੇ ਹੋ ਮੇਰੇ ਗੱਲ ਅਤੇ ਸਾਡਾ ਫਿਊਚਰ ਹੈ। ਮੈਂ ਗਿਆ ਸੀ, ਇਹਨਾਂ ਨੇ ਮੁਲਾਜ਼ਮਾਂ ਨੇ ਮੰਗ ਰੱਖੀ ਸੀ ਉੱਥੇ, ਇੱਕ ਮੰਗ ਰੋਪੜ ਵਾਲਿਆਂ ਨੇ ਲਿਖ ਕੇ ਦੇ ਦਿੱਤੀ ਸੀ ਵੀ ਸਾਨੂੰ ਮਾਣ ਭੱਤਾ ਲਾ ਦਿਓ। ਇੱਕ ਮੰਗ ਇਹਨਾਂ ਨੇ ਮਨਜ਼ੂਰ ਹੋ ਗਈ ਸੀ ਵੀ ਠੀਕ ਆ, ਅਸੀਂ ਇੱਕ ਮੰਗ ਤੁਹਾਡੀ ਮਨਜ਼ੂਰ ਕਰ ਲੈਂਦੇ ਅਤੇ ਚਲੋ ਸਰਕਾਰ ਦਾ ਖਹਿੜਾ ਛੁੱਟ ਗਿਆ ਸੀ ਵੀ ਮਾਣ ਭੱਤਾ ਲਾ ਲੈਂਦੇ ਅਸੀਂ ਬਜ਼ੁਰਗਾਂ ਦਾ। ਅਤੇ ਤੁਸੀਂ ਗਏ ਸੀ ਔਨ ਡਿਊਟੀ ਮੁਲਾਜ਼ਮ, ਕਿਉਂਕਿ ਤੁਸੀਂ ਤਾਂ ਹੁਣ 12-12 ਘੰਟੇ, 24-24 ਘੰਟੇ ਡਿਊਟੀ ਕਰਦੇ, ਤੁਸੀਂ ਮੇਰਾ ਮਾਣ ਰੱਖਿਆ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ। ਕਾਫੀ ਵੀਰਾਂ ਨੇ ਮੇਰਾ ਮਾਣ ਰੱਖਿਆ ਹੈ, ਧੰਨਵਾਦ ਕਰਦਾ। ਜੇ ਕਿਸੇ ਨੂੰ ਵੱਧ ਘੱਟ ਬੋਲਿਆ ਹੋਵੇ ਉਹ ਕੋਈ ਗੱਲ ਨਹੀਂ, ਉਹ ਚੱਲਦਾ ਰਹਿੰਦਾ। ਅਤੇ ਉਦੋਂ ਤੁਸੀਂ ਮੰਗ ਰੱਖੀ ਸੀ ਵੀ ਸਾਨੂੰ ਛੇਵਾਂ ਪੇ ਕਮਿਸ਼ਨ ਦੇ ਹਿਸਾਬ ਨਾਲ ਸਾਡਾ ਉਹ ਲਾਗੂ ਕੀਤਾ ਜਾਵੇ, ਠੀਕ ਹੈ। ਅਤੇ ਉਦੋਂ ਤੁਹਾਡੀ ਫਾਈਲ ਇਹਨਾਂ ਨੇ ਰਿਜੈਕਟ ਕਰ ਦਿੱਤੀ ਸੀ। ਇਹ ਸਮਾਂ ਸੀ ਜਦੋਂ ਤੁਸੀਂ ਰੋਪੜ ਧਰਨਾ ਲਾਇਆ ਸੀ। ਧਰਨੇ ਵਿੱਚ ਕੀ ਹੋਇਆ, ਕੌਣ ਸੀ, ਸਾਰੇ ਜਾਣੂ ਨੇ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਮੇਰੇ ਵਿਰੁੱਧ ਵੀਡੀਓ ਪਾਉਣ ਵਾਲਾ ਤਾਂ ਕਿਸੇ ਦਾ ਕੋਈ ਮਸਲਾ ਹੀ ਨਹੀਂ, ਕਿਉਂਕਿ ਪੈਨਸ਼ਨ ਨਹੀਂ ਲੱਗਣੀ, TA DA ਨਹੀਂ ਲੱਗਣਾ। ਹੋਮਗਾਰਡ ਦੇ ਔਨ ਡਿਊਟੀ ਮੁਲਾਜ਼ਮਾਂ ਨੂੰ ਵਧਾਈਆਂ, ਹੱਕ ਬਣਦਾ, ਵਧਾਈਆਂ ਦੇਣ ਦਾ ਹੱਕ ਬਣਦਾ। ਉਹ ਕੋਈ ਗੱਲ ਨਹੀਂ, ਜਿਸ ਤਰ੍ਹਾਂ ਉਹ ਪਾ ਰਿਹਾ ਉਹ ਕੋਈ ਦਿੱਕਤ ਨਹੀਂ, ਕੋਈ ਇੱਦਾਂ ਦੀ ਕੋਈ ਦਿੱਕਤ ਨਹੀਂ ਵੀ ਕੁਛ ਇੱਦਾਂ ਕਰ ਰਿਹਾ ਜਿਸ ਤਰ੍ਹਾਂ ਉਹ ਕਹਿ ਰਿਹਾ ਵੀ ਗਰੀਬ ਪੱਤਰਕਾਰ ਹੈ। ਚਲੋ ਮਹਾਰਾਜ ਸਭ ਨੂੰ ਕਰਦਾ, ਤੁਸੀਂ ਵੀ ਗਰੀਬ ਨਹੀਂ ਵੀ ਹੋ, ਕੋਈ ਗਰੀਬ ਨਹੀਂ ਹੁੰਦਾ ਦੁਨੀਆ 'ਚ, ਰੱਬ ਰੋਟੀ ਸਭ ਨੂੰ ਦਿੰਦਾ, ਠੀਕ ਹੈ ਜੀ। ਹੁਣ ਮਸਲਾ ਇਹ ਹੋ ਗਿਆ ਵੀ ਸੁਪਰੀਮ ਕੋਰਟ ਦੇ ਵਿੱਚ ਇੱਕ ਤੁਹਾਡਾ ਇੱਕ ਕੇਸ ਹੈ, ਜੇ ਉਹ ਮਹਾਰਾਜ ਉਹ ਕੇਸ ਹੱਲ ਕਰਦਾ ਏ। ਮੈਂ ਗਿਆ ਸੀ ਸੁਪਰੀਮ ਕੋਰਟ ਗਿਆ ਸੀ, ਮੈਂ ਆਪਣੇ ਮਾਣ ਕਰਕੇ ਗਿਆ ਸੀ, ਮੇਰੇ ਭਰਾ ਖੜ੍ਹੇ ਨੇ ਉੱਥੇ, ਮੈਂ ਇਹਨਾਂ ਨੂੰ ਕੁਛ ਪੁੱਛ ਗਿੱਛ ਕਰਾਂ, ਮੀਡੀਆ ਹੈ, ਜੇ ਕੋਈ ਗੜਬੜ ਆਉਂਦੀ ਹੈ ਮੈਂ ਇਹਨਾਂ ਦੀ ਖਬਰ ਲਾਵਾਂ। ਪਰ ਉਹ ਵੀਰਾਂ ਨੂੰ ਪਤਾ ਨਹੀਂ ਕੀ ਸੀ ਵੀ ਪਤਾ ਨਹੀਂ ਕੋਈ ਪੱਤਰਕਾਰ ਸਾਹਿਬ, ਚਲੋ ਛੱਡੋ ਉਹਨਾਂ ਗੱਲਾਂ ਨੂੰ ਵੀ ਛੱਡੋ। ਅਤੇ ਧੰਨਵਾਦ ਹੈ ਵੀਰਾਂ ਦਾ, ਹੋਮਗਾਰਡ ਦੀ ਡਿਊਟੀ ਵਾਲੇ ਮੁਲਾਜ਼ਮ ਰੋਪੜ ਜ਼ਿਲ੍ਹੇ ਵਿੱਚ ਕਾਫੀ ਮਾਣ ਕਰਦੇ ਨੇ, ਜਿੱਥੇ ਜਾਂਦਾ ਚਾਹ ਬਣਾ ਲੈਂਦੇ ਨੇ, ਵਧੀਆ ਚਾਹ ਬਣਾਉਂਦੇ ਨੇ। ਹੋਮਗਾਰਡ ਦੇ ਮੁਲਾਜ਼ਮ ਚਾਹ ਵਧੀਆ ਬਣਾਉਂਦੇ ਨੇ, ਬੜੀ ਕੈੜੀ ਜਿਹੀ ਚਾਹ ਬਣਾ ਦਿੰਦੇ ਨੇ, ਹੈ ਨਾ। ਅਤੇ ਹੁਣ ਰੋਪੜ ਦੀ ਯੂਨਿਟ ਵੱਲੋਂ ਜਿਹੜੇ ਹੋਮਗਾਰਡ ਦੇ ਰਿਟਾਇਰ ਮੁਲਾਜ਼ਮ ਨੇ, ਹੁਣ ਆਪਾਂ ਕਰੀਏ ਵੀ ਕੀ?
ਮੈਂ ਤੁਹਾਨੂੰ ਇੱਕ ਹੋਰ ਵੀ ਦੱਸ ਦਿੰਦਾ, ਜਦੋਂ ਤੁਹਾਡਾ ਧਰਨਾ ਲੱਗ ਲਿਆ ਸੀ, ਤੁਸੀਂ ਜੇ ਵਰਦੀਆਂ ਵਾਲੇ ਉੱਥੇ ਨਾ ਆ ਕੇ ਖੜ੍ਹਦੇ, ਔਨ ਡਿਊਟੀ ਮੁਲਾਜ਼ਮ ਆ ਜਿਹੜੇ, ਤੁਸੀਂ ਉੱਥੇ ਨਾ ਆ ਕੇ ਹਾਜ਼ਰ ਹੁੰਦੇ ਤੇ ਤੁਹਾਡੇ ਜਿਹੜੇ ਰਿਟਾਇਰ ਮੁਲਾਜ਼ਮ ਸੀ, ਇਹ ਤਾਂ ਫਿਰ ਔਖਾ ਸੀ ਕੰਮ। ਤੁਹਾਨੂੰ ਉੱਪਰੋਂ ਆਰਡਰ ਵੀ ਆ ਸਕਦਾ ਸੀ ਵੀ ਔਨ ਡਿਊਟੀ ਮੁਲਾਜ਼ਮ ਨੇ, ਧਰਨੇ ਵਿੱਚ ਖੜ੍ਹੇ ਨੇ, ਰੋਡ ਜਾਮ ਖੜ੍ਹੀ ਨੇ, ਤੁਸੀਂ ਸਸਪੈਂਡ ਵੀ ਹੋ ਸਕਦੇ ਸੀ। ਕੁਰਬਾਨੀ ਹੈ ਤੁਹਾਡੀ ਇਹਨਾਂ ਪਿੱਛੇ। ਪਰ ਇਹ ਜਿਹੜੇ ਬਜ਼ੁਰਗ ਨੇ, ਇਹਨਾਂ ਨੂੰ ਪਤਾ ਨਹੀਂ ਕੀ ਗੁੰਮਰਾਹ ਕੀਤਾ ਜਾ ਰਿਹਾ ਜਾਂ ਘੱਟ ਪੜ੍ਹੇ ਲਿਖੇ, ਤੁਸੀਂ ਇਸ਼ਾਰਿਆਂ ਗੱਲ ਸਮਝ ਜਾਂਦੇ ਹੋ ਨਾ, ਪਤਾ ਨਹੀਂ ਘੱਟ ਪੜ੍ਹੇ ਲਿਖੇ ਮੁਲਾਜ਼ਮ ਨੇ, ਧਰਨਾ ਲਾ ਦਿਓ, ਇੱਦਾਂ ਕਰ ਦਿਓ, ਇੱਦਾਂ ਕਰ ਦਿਓ। ਅਤੇ ਤੁਸੀਂ ਆਪਣਾ ਹੱਕ ਲੈ ਲਿਆ ਏ। ਚਲੋ ਜਿੰਨੀ ਕੁ ਮੇਰੀ ਕੋਸ਼ਿਸ਼ ਸੀ ਮੈਂ ਵੀ ਕੀਤੀ ਆ, ਆਪਾਂ ਕੋਈ ਕਿਸੇ ਨੂੰ ਜਿਤਾਉਂਦੇ ਨਹੀਂ, ਤੁਸੀਂ ਆਪਣਾ ਹੱਕ ਲੈ ਲਿਆ ਕੋਰਟ ਦੇ ਰਾਹੀਂ। ਪਰ ਇਹ ਆਪਣਾ ਕੋਰਟ ਦੇ ਰਾਹੀਂ ਹੱਕ ਜਦੋਂ ਲੈਣ ਜਾਣਗੇ, ਬੈਠੇ ਨੇ ਬਜ਼ੁਰਗ ਮੇਰੇ, ਅਨਪੜ੍ਹ ਵੀ ਨੇ ਵਿੱਚ ਉਹਨਾਂ ਦੇ, ਸੌਰੀ ਮੇਰੇ ਤੋਂ ਬੋਲ ਹੋ ਗਿਆ, ਕਈ ਬਜ਼ੁਰਗ ਅਨਪੜ੍ਹ ਵੀ ਨੇ, ਉਹ ਜਦੋਂ ਆਪਣਾ ਹੱਕ ਲੈਣ ਜਾਣਗੇ ਜਾਂ ਆਪਣੇ ਹੱਕ ਦੀ ਗੱਲ ਕਰਨਗੇ ਤਾਂ ਉਹਨਾਂ ਨੂੰ ਗੁੰਮਰਾਹ ਕੀਤਾ ਜਾਵੇਗਾ, ਫਿਰ ਉਹਨਾਂ ਦੇ ਲੀਡਰ ਪੈਦਾ ਹੋਣਗੇ। ਮੈਂ ਇਹਨਾਂ ਦੇ ਨਾਲ, ਮੈਂ ਅੱਜ ਵੀ ਗਿਆ ਸੀ, ਮੈਂ ਇਹਨਾਂ ਬਜ਼ੁਰਗਾਂ ਦੇ ਨਾਲ ਖੜ੍ਹਾ। ਤਾਂ ਸੁਣ ਲਿਓ, ਔਨ ਡਿਊਟੀ ਮੁਲਾਜ਼ਮ ਸੁਣ ਲਿਓ, ਇਹਨਾਂ ਵੀਰਾਂ ਨੇ ਜਿਹੜੇ ਬਜ਼ੁਰਗ ਸ਼ਹੀਦ ਹੋਏ ਨੇ ਉਹਨਾਂ ਕੋਲ ਕੁਛ ਵਾਅਦੇ ਨੇ, ਉਹਨਾਂ ਦੇ ਘਰਾਂ ਦੀ ਹਾਲਤ ਦੇਖੀ ਹੈ ਮੈਂ। ਠੀਕ ਹੈ ਵੀਰੋ, ਇੱਥੇ ਧਰਨਾ ਲੱਗਿਆ ਸੀ, ਮੇਰੇ ਤੋਂ ਜੋ ਤੁਹਾਡੇ ਲਈ ਹੋਇਆ, ਔਨ ਡਿਊਟੀ ਮੁਲਾਜ਼ਮ ਵੀ ਆਏ ਸੀ, ਮੈਂ ਪਹਿਲਾਂ ਖੜ੍ਹਾ ਸੀ। ਜਦੋਂ ਤੁਸੀਂ ਆਉਂਦੇ ਸੀ ਵਰਦੀਆਂ ਪਾ ਕੇ ਤਿਰੰਗੇ ਲੈ ਕੇ ਤਾਂ ਮੈਨੂੰ ਚਾਅ ਚੜ੍ਹ ਜਾਂਦਾ ਸੀ, ਹੈ ਨਾ। ਇੱਕ ਤਾਂ ਵੀਡੀਓ ਮੈਂ ਤੁਹਾਨੂੰ ਇਹ ਪਾਉਣਾ, ਮੈਨੂੰ ਚਾਅ ਚੜ੍ਹਦਾ ਸੀ ਮੇਰੇ ਵੀਰ ਆਏ ਨੇ, ਅਤੇ ਮੈਨੂੰ ਐਂ ਸੀ ਵੀ ਮਸਲਾ ਹੱਲ ਹੋ ਜਾਣਾ, ਪਰ ਮਸਲਾ ਕੀ ਹੱਲ ਹੋਇਆ ਸ਼ਾਮ ਨੂੰ ਤੁਹਾਨੂੰ ਪਤਾ ਹੀ ਹੈ। ਅਤੇ ਫਿਰ ਮੈਂ ਕੀ ਕਹਿ ਕੇ ਗਿਆ ਸੀ ਉੱਥੇ ਨਾ ਸਾਰਿਆਂ ਨੂੰ ਵੀ ਤੁਸੀਂ ਕੀ ਕੀਤਾ ਹੈ ਨਾ, ਸਾਰੇ ਭੈਣਾਂ ਜਾਂਦੀਆਂ ਸੀ, ਬੱਸਾਂ ਤੁਸੀਂ ਲੈ ਕੇ ਆਏ ਸੀ 5-5, 10-10, 20-20 ਹਜ਼ਾਰ ਨੂੰ ਤੁਸੀਂ ਚਲੇ ਗਏ ਸੀ, ਪ੍ਰਾਪਤੀ ਕੁਝ ਨਹੀਂ ਹੋਈ। ਮੇਰਾ ਤੁਹਾਡੇ ਨਾਲ ਵੀ ਪਿਆਰ ਹੈ, ਇਹਨਾਂ ਬਜ਼ੁਰਗਾਂ ਨਾਲ ਤਾਂ ਪਿਆਰ ਹੈ ਵੀ ਇਹ ਰਿਟਾਇਰ ਨੇ, ਬੁੱਢੇ ਹੋ ਗਏ ਨੇ, ਪੈਨਸ਼ਨ ਨਹੀਂ ਮਿਲਣੀ, ਘਰ ਦੇ ਹਾਲਤ ਖਰਾਬ ਨੇ ਕਾਫੀ, ਤਾਂ ਇਹਨਾਂ ਨਾਲ ਮੈਂ ਪਿਆਰ ਕਰਦਾ, ਕਿਉਂਕਿ ਧਰਨਾ ਇੱਥੋਂ ਹੀ ਚੱਲਿਆ ਸੀ। ਚਲੋ ਔਨ ਡਿਊਟੀ ਮੁਲਾਜ਼ਮ ਤੁਸੀਂ ਗੁੱਸਾ ਨਾ ਕਰਿਆ ਕਰੋ, ਮੈਂ ਗਿਆ ਸੀ ਸੁਪਰੀਮ ਕੋਰਟ, ਤੁਹਾਡੇ ਪਿੱਛੇ ਹੀ ਗਿਆ ਸੀ, ਮੈਨੂੰ ਕੋਈ ਦਿੱਕਤ ਨਹੀਂ ਸੀ, ਜਿੱਥੇ ਮੇਰੀ ਲੋੜ ਪੈ ਜਾਣੀ ਸੀ ਮੈਂ ਖੜ੍ਹ ਜਾਣਾ ਸੀ ਉੱਥੇ। ਚਲੋ ਕੋਈ ਦਿੱਕਤ ਨਹੀਂ, ਕਈ ਬੰਦਿਆਂ ਦੇ ਮਨ 'ਚ ਵਹਿਮ ਹੋ ਜਾਂਦੇ ਨੇ, ਕੋਈ ਇਸ ਤਰ੍ਹਾਂ ਦੇ ਮੇਰੇ ਮਨ 'ਚ ਕੋਈ, ਮੇਰਾ ਸੁਭਾਅ ਸੰਤ ਸੁਭਾਅ ਹੈ ਮੇਰਾ। ਅਤੇ ਹੁਣ ਜੇ ਹੋਮਗਾਰਡ ਦੇ ਇਹ ਰਿਟਾਇਰ ਮੁਲਾਜ਼ਮ ਜਿਹੜੇ ਬੈਠੇ ਨੇ, ਇਹ ਕੋਈ ਕਿੰਤੂ ਪਰੰਤੂ ਕਰਦੇ ਨੇ, ਕਿਉਂਕਿ ਕੋਰਟ ਕੇਸ ਤੁਸੀਂ ਪਾਇਆ, ਕੋਰਟ ਕੇਸ ਤੁਸੀਂ ਜਿੱਤਿਆ। DGP ਸਾਹਿਬ ਨਾਲ ਮੇਰੀ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਪਰਸੋਂ ਵੀ ਹੋਈ ਹੈ, ਅਤੇ ਤੁਸੀਂ ਜਿੱਤਿਆ, ਤੁਸੀਂ ਆਪਣੇ ਜੇ ਇਹ ਕੋਰਟ ਕੇਸ ਪਾ ਦਿੰਦੇ ਅਤੇ ਜੇ ਇਹਨਾਂ ਨੂੰ ਇਹ ਪੁੱਛਿਆ ਜਾਵੇ ਵੀ 8 ਸਾਲ ਦੇ ਵਿੱਚ ਪ੍ਰਾਪਤੀ, ਖਬਰ ਪਾਉਣ ਵਾਲਿਆਂ ਨੂੰ ਕਿਸੇ ਨੂੰ ਵੀ ਪੁੱਛਿਆ ਜਾਵੇ 8 ਸਾਲ ਦੇ ਵਿੱਚ ਪ੍ਰਾਪਤੀ ਆਪਾਂ ਨੂੰ, ਮੈਨੂੰ ਵੀ ਕੋਈ ਪ੍ਰਾਪਤੀ ਨਹੀਂ ਹੋਈ ਉੱਥੇ ਵੀਰੋ। ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਆਹ ਦੇਖੋ ਉੱਪਰ ਲੱਗਿਆ ਹੋਇਆ ਇੱਕ ਓਂਕਾਰ, ਸਤਿਨਾਮ ਕਰਤਾ ਪੁਰਖ। ਮੈਨੂੰ ਵੀ ਕੋਈ ਪ੍ਰਾਪਤੀ ਨਹੀਂ ਹੋਈ, ਮੈਂ ਵੀ ਕੋਈ ਉੱਥੋਂ 10 ਰੁਪਏ ਨਹੀਂ ਲਏ। ਮੇਰੇ ਔਨ ਡਿਊਟੀ ਮੁਲਾਜ਼ਮ ਕੁਛ ਵੀਰ ਮੇਰਾ ਮਾਣ ਕਰ ਰਹੇ ਨੇ, ਮੈਨੂੰ ਮਾਣ ਹੋ ਰਿਹਾ ਵੀ ਚਲੋ ਭਰਾ ਬੈਠੇ ਨੇ ਮੇਰੇ, ਤੁਸੀਂ ਹੌਸਲਾ ਦੇ ਦਿੰਦੇ ਹੋ, ਮੈਂ ਲੜਨ ਚੱਲ ਪੈਂਦਾ, ਹੈ ਨਾ। ਅਤੇ ਮੈਨੂੰ ਵੀ ਪ੍ਰਾਪਤੀ, ਮੈਨੂੰ ਐਂ ਸੀ ਚਲੋ ਬਜ਼ੁਰਗ ਬੈਠੇ ਨੇ, ਮੇਰੇ ਬਾਪੂ ਵਰਗੇ ਲੱਗਦੇ ਨੇ। ਮੇਰਾ ਬਾਪੂ ਚਪੜਾਸੀ ਸੀ, ਡਿਊਟੀ ਜਾਂਦਾ ਸੀ, ਮੈਨੂੰ ਪਤਾ ਸੀ ਘਰ ਦੀ ਹਾਲਤ ਕੀ ਸੀ, ਕਿੱਦਾਂ ਉਹ ਲੈ ਕੇ ਆਉਂਦਾ ਸੀ, ਹੈ ਨਾ, ਕਿੱਦਾਂ ਰੋਟੀ ਖਵਾਉਣੀ, ਕਿੱਦਾਂ ਉਹਦੇ ਪੈਸੇ ਕੀ ਕਰਦਾ ਸੀ ਉਹ ਨਾ, ਕਿੱਦਾਂ ਲੂਣ ਤੇਲ ਲੈ ਕੇ ਆਉਣਾ, ਕਈ ਵਾਰ ਨੂਣ ਨਹੀਂ ਸੀ ਹੁੰਦਾ ਫਿਰ ਥੈਲੀ, ਪਤਾ ਮੈਨੂੰ ਸਾਰਾ ਕੁਝ। ਮੈਂ ਇਹਨਾਂ ਇਸ ਕਾਰਨ ਕਰਕੇ ਇੱਥੇ ਧਰਨੇ ਪਿੱਛੇ ਲੱਗਿਆ ਹੋਇਆ ਨਾ, ਬਜ਼ੁਰਗਾਂ ਦੇ ਪਿੱਛੇ। ਅਤੇ ਤੁਸੀਂ ਮਦਦ, ਚਲੋ ਤੁਸੀਂ ਤਾਂ ਕਿਰਪਾ ਤੁਹਾਡੇ 'ਤੇ ਮਹਾਰਾਜ ਦੀ ਹੋ ਗਈ ਹੈ। ਡੀਏ ਵਾਲਾ ਵੀ ਤੁਹਾਡਾ ਮੈਨੂੰ ਲੱਗਦਾ ਨੋਟਿਸ ਜਾਰੀ ਹੋਇਆ ਹੈ। ਅਤੇ ਮੇਰੇ ਲਈ ਕੋਈ ਸੇਵਾ ਹੋਈ ਤਾਂ ਮੈਨੂੰ ਦੱਸਿਓ। ਮੈਂ ਸੁਪਰੀਮ ਕੋਰਟ ਗਿਆ ਸੀ ਅਤੇ ਮੈਂ ਆਪਣਾ ਵਕੀਲ ਸਾਹਿਬ ਕਰਿਆ ਸੀ। ਗੁਰੂ ਮਹਾਰਾਜ ਦੀ ਕਸਮ, ਆਪਣੇ ਵਕੀਲ ਸਾਹਿਬ ਦੇ ਨਾਲ ਮੇਰੀ ਗੱਲਬਾਤ ਹੋਈ ਸੀ। ਤੁਹਾਡਾ ਮੋਰਚਾ ਜਿੱਤਣ ਦੇ ਨੇੜੇ ਹੈ ਬਿਲਕੁਲ, ਪਰ 2015 ਵਿੱਚ ਜਦ ਤੁਹਾਡਾ ਇਹਨਾਂ ਨੇ ਪੰਜਾਬ ਪੁਲਿਸ ਦੇ ਬਰਾਬਰ ਤੁਹਾਡੀ 34-35 ਹਜ਼ਾਰ ਸੈਲਰੀ ਕਰ ਦਿੱਤੀ ਸੀ ਨਾ, ਤਾਂ ਉਦੋਂ ਇਹਨਾਂ ਸਰਕਾਰਾਂ ਨੇ ਲਿਖ ਦਿੱਤਾ ਸੀ ਵੀ ਅਸੀਂ ਇਹਨਾਂ ਨੂੰ ਪੰਜਾਬ ਪੁਲਿਸ ਦੇ ਬਰਾਬਰ ਸੈਲਰੀ ਕਰ ਦਿੱਤੀ ਹੈ, ਜਦੋਂ ਤੁਸੀਂ ਉਹ ਸੁਪਰੀਮ ਕੋਰਟ ਦੇ ਆਰਡਰ ਆਏ ਸੀ, ਠੀਕ ਹੈ ਜੀ। ਉਹਦੇ ਵਿੱਚ ਉਹਨਾਂ ਨੇ ਤੁਹਾਨੂੰ ਲਿਖ ਦਿੱਤਾ ਸੀ ਵੀ ਡੇਲੀ ਬੇਸ ਵਾਲੇ ਵਲੰਟੀਅਰ ਲਿਖ ਦਿੱਤਾ ਸੀ, ਉਹੀ ਚੱਲ ਰਿਹਾ ਤੁਹਾਡਾ, ਉਹ ਤੁਹਾਡੇ ਵਿੱਚ ਅੜਿੱਕਾ ਬਣ ਰਿਹਾ, ਠੀਕ ਹੈ। ਸੁਪਰੀਮ ਕੋਰਟ ਦੇ ਵਕੀਲ ਸਾਹਿਬ ਮੇਰੇ ਸੀ ਆਪਣੇ, ਮੈਂ ਗਿਆ ਸੀ, ਤੁਹਾਡੇ ਤੋਂ ਬਾਅਦ ਵੀ, ਵੀਰਾਂ ਤੋਂ ਬਾਅਦ ਗਿਆ ਸੀ, ਕੋਈ ਗੱਲ ਨਹੀਂ, ਭਰਾ ਨੇ ਮੇਰੇ ਸਾਰੇ, ਮੇਰੇ ਭਰਾ ਸੀ ਭੀਮ ਜੀ, ਸਾਰੇ ਭਰਾ ਹੀ ਨੇ ਮੇਰੇ, ਮਿੱਤਰ ਨੇ, ਮੇਰੀ ਮਦਦ ਕਰ ਰਹੇ ਹੋ ਤੁਸੀਂ। ਅਤੇ ਉਹਦੇ ਵਿੱਚ ਇਹ ਹੈ ਵੀ 90% ਜਿੱਤਣ ਦੇ ਚਾਂਸ ਨੇ, 10% ਪੰਜਾਬ ਸਰਕਾਰ ਜਾਂ ਤੁਹਾਡਾ ਮਹਿਕਮਾ ਨਹੀਂ ਚਾਹੁੰਦਾ, ਕਿਉਂਕਿ ਸਮਾਂ ਹੋ ਗਿਆ। 2015 ਦੀ ਰਿਟ ਹੈ ਉਹ, 2015 ਵਿੱਚ ਆਰਡਰ ਹੋਏ ਸੀ, 2024 ਆ ਗਿਆ, ਸਮਝ ਗਏ ਗੱਲ? 10 ਸਾਲ ਹੋ ਗਏ ਨੇ। ਰਿਟ ਦਾ ਕੋਈ ਸਮਾਂ ਹੁੰਦਾ ਏ, ਕੋਰਟ ਆਫ ਕੰਟੈਕਟ ਦਾ ਕੋਈ ਸਮਾਂ ਹੁੰਦਾ ਏ। ਅਤੇ ਮੈਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦਾ ਜਿੱਤੋ। ਪੰਜਾਬ ਹੋਮਗਾਰਡ ਦੇ ਜਿਹੜੇ ਮੁਲਾਜ਼ਮ, ਇੱਕ ਵੀਰ ਦੇ ਕਹੇ 'ਤੇ ਮੈਨੂੰ ਕੋਈ ਗੁੱਸਾ ਨਹੀਂ ਆਉਂਦਾ, ਕਿਉਂਕਿ ਮੇਰੀਆਂ ਕੁਰਬਾਨੀਆਂ ਤਾਂ ਚਲੋ ਭੈਣਾਂ ਵੀ, ਕੁਰਬਾਨੀ ਤਾਂ ਨਹੀਂ ਕੋਈ ਕੁਛ ਹੁੰਦੀ, ਬਜ਼ੁਰਗ ਹੈ ਮੇਰੇ, ਭੈਣਾਂ ਮੇਰੀਆਂ ਨਾ, ਬਾਪੂ ਹੈ ਮੇਰੇ, ਮੈਂ ਗੱਲੇ ਖਤਮ ਕਰ ਦਿੰਦਾ, ਬਾਪੂ ਹੈ ਮੇਰੇ, ਭਰਾ ਹੀ ਨੇ ਮੇਰੇ, ਹੈ ਨਾ, ਬਸ ਤੁਸੀਂ ਸਮਝ ਰਹੇ ਹੋ, ਸਾਰੇ ਮੇਰੇ ਭਰਾ ਹੀ ਨੇ, ਮੈਨੂੰ ਕੋਈ। ਅਤੇ ਇਹ ਬਜ਼ੁਰਗ ਬੈਠੇ ਨੇ, ਇਹਨਾਂ ਨੂੰ ਕੌਣ ਕੀ ਹੋ ਰਿਹਾ ਇੱਥੇ, ਕੀ ਨਹੀਂ ਹੋ ਰਿਹਾ, ਤੁਸੀਂ ਕਿੰਨੇ ਇਹਨਾਂ ਨੂੰ ਫੰਡ ਭੇਜੇ, ਕੀ ਕਰਿਆ, ਮੇਰਾ ਕੋਈ ਮਤਲਬ ਨਹੀਂ, ਕਿਉਂਕਿ ਵੀਰੋ ਮੈਨੂੰ ਤਾਂ ਮੈਂ ਕੋਈ ਫੰਡ ਨਹੀਂ ਸੀ ਇਕੱਠੇ ਕਰਦਾ। ਕਿੱਦਾਂ ਧਰਨਾ ਲੱਗਿਆ, ਕੀ ਹੋਇਆ, ਤੁਸੀਂ ਕਿੱਦਾਂ ਘਰ ਤੋਂ ਬੱਸਾਂ ਲੈ ਕੇ ਆਏ, ਕਿੱਦਾਂ ਘਰ ਵਾਲੀਆਂ ਨੇ ਘਰ ਤੋਂ ਤੋਰੇ ਵੀ ਤੁਸੀਂ ਜਿੱਤ ਕੇ ਆਉਣਾ। ਬੜੇ ਚਾਅ ਨਾਲ ਆਈਆਂ ਸੀ ਮੇਰੀਆਂ ਭੈਣਾਂ ਵੀ ਰੋਪੜ ਅਸੀਂ ਜਿੱਤ ਕੇ ਆਉਣਾ, ਜਿੱਤ ਕੇ ਨਹੀਂ ਗਏ ਹੈਗੇ ਵੀਰੇ। ਚਲੋ ਕੋਈ ਗੱਲ ਨਹੀਂ, ਜਿੱਤਾਂਗੇ। ਅਤੇ ਔਨ ਡਿਊਟੀ ਵਾਲੇ ਤਾਂ ਥੋੜ੍ਹੇ ਜਿਹੇ ਤਾਂ ਜਿੱਤ ਗਏ ਨੇ, ਅਤੇ ਥੋੜ੍ਹਾ ਜਿਹਾ ਸੁਪਰੀਮ ਕੋਰਟ ਦੇ ਵਿੱਚ ਘੁੰਡੀ ਹੈ। ਜੇ ਮਹਾਰਾਜ ਗੁਰੂ ਕਿਰਪਾ ਕਰੇ, ਮੈਂ ਹਰ ਗੁਰਦੁਆਰੇ ਜਾਂਦਾ, ਗੁਰੂ ਮਹਾਰਾਜ ਦੀ ਕਸਮ ਜਾ ਲੱਗੇ, ਮੈਂ ਹਰ ਗੁਰਦੁਆਰੇ ਜਾਂਦਾ।
ਜਿਹੜੇ ਵੀਰਾਂ ਨੇ ਮੇਰੇ 'ਤੇ ਕੋਈ ਗੁੱਸਾ ਵਗੈਰਾ ਗਿਲਾ ਕੀਤਾ ਏ, ਕੋਈ ਗੱਲ ਨਹੀਂ ਵੀਰੋ, ਸੌਰੀ, ਮੈਂ ਤੁਹਾਤੇ ਮਾਫੀ ਮੰਗ ਲੈਂਦਾ। ਇਹ ਜਿਹੜੇ ਬਜ਼ੁਰਗ ਨੇ, ਇਹਨਾਂ ਨੂੰ ਕੋਈ ਸਮਝਦਾਰ ਬਰੇਨ, ਆ ਬਰੇਨ ਹੈ ਨਾ ਬਰੇਨ, ਦਿਮਾਗ ਵਾਲਾ ਲੀਡਰ ਨਹੀਂ ਮਿਲਦਾ। ਸਭ ਖਾਊ ਯਾਰ ਮਿਲਦੇ ਨੇ, ਹੈ ਨਾ। ਖਾ ਪੀ ਕੇ ਲੰਘੇ, ਠੀਕ ਹੈ ਜੀ। ਬਾਕੀ ਵਿਚਾਰੇ ਪੁੱਛਦੇ ਰਹਿੰਦੇ ਨੇ, ਪੈਨਸ਼ਨ ਲੱਗ ਗਈ ਸਾਡੀ, ਅੱਜ ਵੀ ਬੈਠੇ ਸੀ। ਮੈਂ ਕੀ ਦੱਸਾਂ, ਮੈਂ ਕਿਹੜਾ ਪੈਨਸ਼ਨ ਲਗਾ ਸਕਦਾ, ਹੈ ਨਾ? ਸਮਝ ਗਏ ਹੋਣੇ ਤੁਸੀਂ। ਅਤੇ ਤੁਸੀਂ ਆਪਣਾ ਕੋਰਟ ਦੇ ਰਾਹੀਂ ਮਸਲਾ, ਕਿਉਂਕਿ ਕੋਰਟ ਵਿੱਚ ਮਸਲੇ ਹੱਲ ਹੁੰਦੇ ਨੇ, ਕੋਰਟ ਹੀ ਹੈ, ਸੁਪਰੀਮ ਕੋਰਟ ਹੈ, ਹਾਈ ਕੋਰਟ ਹੈ, ਕੋਰਟ ਦੇ ਮਸਲਿਆਂ ਨੂੰ ਸਰਕਾਰਾਂ ਥੋੜ੍ਹੀ ਟਾਲ ਦੇਣਗੀਆਂ ਨਾ। ਹੁਣ ਰੋਪੜ ਦੀਆਂ ਸੜਕਾਂ 'ਤੇ ਬੈਠ ਕੇ ਪੈਸੇ ਜਾਂ ਇੱਦਾਂ ਮਸਲੇ ਥੋੜ੍ਹੀ ਹੱਲ ਹੁੰਦੇ, ਧਰਨੇ ਲਾ ਕੇ ਵੀ ਕੋਈ ਮਸਲੇ ਬਹੁਤੇ ਹੱਲ ਨਹੀਂ ਹੁੰਦੇ। ਅਤੇ ਜੇ ਤੁਸੀਂ ਔਨ ਡਿਊਟੀ ਮੁਲਾਜ਼ਮ, ਮੈਨੂੰ ਪਤਾ ਹੈ ਜੇ ਤੁਸੀਂ ਔਨ ਡਿਊਟੀ ਮੁਲਾਜ਼ਮ ਉੱਧਰ ਝੰਡੇ ਲੈ ਕੇ ਨਾ ਖੜ੍ਹਦੇ ਸੜਕ 'ਤੇ, ਤਾਂ ਧਰਨਾ ਵੀ ਕਾਮਯਾਬ ਫੇਲ ਹੀ ਹੋ ਗਿਆ। ਵੈਸੇ ਤਾਂ ਫੇਲ ਹੀ ਸੀ, ਤੁਹਾਨੂੰ ਸਸਪੈਂਡ ਵੀ ਕਰ ਸਕਦੇ ਸੀ DGP ਸਾਹਿਬ, ਵੀ ਜਿਹੜੇ ਔਨ ਡਿਊਟੀ ਮੁਲਾਜ਼ਮ ਆਏ ਨੇ ਇਹਨਾਂ ਨੂੰ ਡਿਸਮਿਸ ਕਰੋ, ਹੈ ਨਾ। ਤੁਹਾਡੀ ਕੁਰਬਾਨੀ ਆ ਵੀਰੋ, ਪਤਾ ਮੈਨੂੰ ਸਾਰਾ ਕੁਛ ਹੈ। ਅਤੇ ਇੱਕ ਮੈਂ ਤੁਹਾਡੀ ਵੀਡੀਓ ਲੈ ਕੇ ਆਇਆ ਸੀ, ਉੱਥੇ ਵਕੀਲ ਸਾਹਿਬ ਨਾਲ ਗੱਲਬਾਤ ਕੀਤੀ ਸੀ ਸੁਪਰੀਮ ਕੋਰਟ ਦੇ ਨਾਲ। ਜਿੱਤ ਦੇ ਨੇੜੇ ਹੈ, ਬਸ ਕੋਈ ਗਲਤੀ ਨਾ ਕਰ ਦੇਵੇ ਜੱਜ ਸਾਹਿਬ ਦੇ ਮਨ ਵਿੱਚ ਮਹਾਰਾਜ ਵਸ ਜਾਵੇ। ਅਤੇ ਕੋਈ ਗੱਲ ਨਹੀਂ, ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰਿਆ ਕਰੋ, ਮੈਂ ਤੁਹਾਡੇ ਨਾਲ ਵੀ ਹਾਂ। ਇਹ ਬਜ਼ੁਰਗ ਨੇ ਮੇਰੇ, ਮੈਨੂੰ ਤਾਂ ਚੰਗੇ ਲੱਗਦੇ ਨੇ। ਅਤੇ ਬਾਕੀ ਮੈਨੂੰ ਰੋਪੜ ਦੇ ਧਰਨੇ ਬਾਰੇ ਜਾਣਕਾਰੀ ਸਾਰੀ ਉਹ ਹੈ, ਸਾਰੀ ਜਾਣਕਾਰੀ ਉਹ ਹੈ, ਕੀ ਹੋਇਆ, ਕੀ ਹੋਇਆ। ਜੇ ਮੈਨੂੰ ਜਾਣਕਾਰੀ ਨਾ ਹੁੰਦੀ ਤਾਂ ਮੈਂ ਨਿਰਸਵਾਰਥ ਹੋ ਕੇ ਸੇਵਾ ਨਾ ਕਰਦਾ ਉੱਥੇ, ਤੁਹਾਡੇ ਭਾਂਡੇ ਉਹ ਕਰਨੇ, ਤੁਹਾਡੇ ਨਾਲ ਫਿਰਨਾ ਹੈ ਨਾ, ਕਦੇ ਇੱਧਰ ਜਾਣਾ, ਕਦੇ ਉਹ, ਮੈਂ ਇਹ ਨਾ ਕਰਦਾ। ਅਤੇ ਕਾਫੀ ਜਾਣਕਾਰੀਆਂ ਮੈਨੂੰ ਹੁਣ ਮਿਲ ਰਹੀਆਂ ਨੇ। ਧੰਨਵਾਦ ਵੀਰੋ। ਜਿੱਤੇ ਹੋਏ ਮੁਲਾਜ਼ਮ, ਚਾਹੇ 2000 ਸੈਲਰੀ ਵਧੀਆ, ਚਲੋ ਮਾਣ, ਚਾਹੇ ਤੁਸੀਂ ਹਾਈ ਕੋਰਟ, ਚਾਹੇ ਮਿਲਣਾ ਕੋਰਟ ਰਾਹੀਂ। ਸਰਕਾਰਾਂ ਨਹੀਂ ਇੰਨੀ ਕੁਝ, ਸਰਕਾਰਾਂ ਚਾਹੁੰਦੀਆਂ ਹੁੰਦੀਆਂ ਵੀ ਪੱਤਰਕਾਰ ਪੱਕਾ ਹੋ ਜਾਵੇ, ਵੀ ਅਸੀਂ 50, ਸਰਕਾਰਾਂ ਨਹੀਂ ਚਾਹੁੰਦੀਆਂ ਹੁੰਦੀਆਂ ਵੀ ਸਾਡਾ ਕੋਈ ਮੁਲਾਜ਼ਮ, ਇਹ ਤਾਂ ਬਸ ਕੋਰਟ ਰਾਹੀਂ ਤੁਹਾਡਾ ਮਸਲਾ। ਉਹ ਵਧਾਈ ਦੇ ਪਾਤਰ ਨੇ ਵੀਰ ਜਿਨ੍ਹਾਂ ਨੇ ਕੋਰਟ ਕੇਸ ਪਾਇਆ ਸੀ, ਬਾਈ ਜੀ ਨੇ, ਕਰਨੈਲ ਸਿੰਘ ਵਰਸਿਜ ਵਾਲੇ। ਹੋਰ ਵੀ ਵਧਾਈ ਦੇ ਪਾਤਰ ਨੇ। ਚਲੋ, ਮੇਰੇ ਤੋਂ ਤਾਂ ਜਿੰਨੀ ਕੁ ਸੇਵਾ ਹੋਈ ਮੈਂ ਜਾਂਦਾ ਸੀ। ਅਤੇ ਇੱਦਾਂ ਨਹੀਂ ਚੱਲਦੇ ਧਰਨੇ। ਇੱਕ ਮੇਰੀ ਤੁਹਾਡੀ ਬੇਨਤੀ ਹੈ ਵੀ ਪੈਸੇ ਪੂਸੇ ਜੋ ਕੋਈ ਧਰਨਾ ਲਾਉਣਾ ਹੈ ਜਾਂ ਕੋਈ ਕਰਨਾ, ਇੱਦਾਂ ਕਰਨਾ ਹੈ ਨਾ, ਅਤੇ ਥੋੜ੍ਹਾ ਸਾਰੇ ਵੀਰ ਪੜ੍ਹੇ ਲਿਖੇ ਕਾਫੀ ਨੇ ਅਤੇ ਅਨਪੜ੍ਹ ਵੀ ਕਾਫੀ ਨੇ। ਅਨਪੜ੍ਹਾਂ ਨੂੰ ਗੁੰਮਰਾਹ ਕੀਤਾ ਜਾ ਸਕਦਾ, ਪੜ੍ਹੇ ਲਿਖਿਆਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਪੜ੍ਹੇ ਲਿਖੇ ਵੀਰ ਚਾਰ ਅਨਪੜ੍ਹ ਨੂੰ ਸਮਝਾ ਸਕਦੇ ਨੇ, ਹੈ ਨਾ। ਅਤੇ ਥੋੜ੍ਹਾ ਵਿਚਾਰ ਕਰ ਲਿਆ ਕਰੋ। ਬਾਕੀ ਜਿਹੜੇ ਔਨ ਡਿਊਟੀ ਨੇ ਉਹਨਾਂ ਨੂੰ ਵਧਾਈਆਂ। ਜਿਹੜੇ ਇਹ ਨੇ ਰਿਟਾਇਰ ਮੁਲਾਜ਼ਮ ਨੇ, ਇਹਨਾਂ ਦਾ ਵੀਰਾਂ ਦਾ ਅਜੇ ਤੱਕ ਤਾਂ ਮੈਨੂੰ ਕੁਛ ਨਹੀਂ ਲੱਗ ਰਿਹਾ, ਸੱਚੀ ਜਿਹੀ ਗੱਲ ਹੈ। ਅਤੇ ਧੰਨਵਾਦ ਵੀਰੋ, ਗੁੱਸਾ ਨਾ ਕਰਿਆ ਕਰੋ, ਤੁਹਾਡਾ ਵੀਰ ਆ, ਸਾਰਿਆਂ ਦਾ ਹੀ, ਸਾਰਿਆਂ ਦਾ ਸਾਂਝਾ ਹੀ ਬਿੱਲਾ ਕਹਿੰਦੇ ਜਿੱਦਾਂ, ਹੈ ਨਾ। ਸਾਰੇ ਬਜ਼ੁਰਗ ਮੇਰੇ ਬਾਪ ਨੇ।
ਭੈਣਾਂ ਡਿਊਟੀ ਕਰਨ ਵਾਲੀਆਂ ਜਿਹੜੀ ਡਿਊਟੀ 'ਤੇ ਨੇ, ਮੇਰੀਆਂ ਭੈਣਾਂ ਨੇ, ਠੀਕ ਹੈ। ਜਿਹੜੇ ਛੋਟੇ ਨੇ ਮੇਰੇ ਤੋਂ, ਕਾਫੀ ਛੋਟੇ ਵੀਰ ਨੇ ਮੇਰੇ ਤੋਂ, ਉਹ ਮੇਰੇ ਪੁੱਤਰਾਂ ਵਰਗੇ ਨੇ। ਧੰਨਵਾਦ ਵੀਰੋ, ਹੈ ਨਾ। ਕੋਈ ਸੇਵਾ ਦੀ ਲੋੜ ਹੋਈ ਬੁਲਾ ਲਿਆ ਕਰੋ। ਅਤੇ ਮੈਂ ਤੁਹਾਨੂੰ ਇੱਕ ਵੀਡੀਓ ਭੇਜਾਂਗਾ, ਸ਼ਾਮ ਨੂੰ ਲੋਡ ਕਰਾਂਗਾ। ਇੱਕ ਜਿਹੜੇ ਮੇਰੇ ਚੈਨਲ ਤੋਂ ਮੈਨੂੰ ਵੀਡੀਓ ਪਾਉਂਦਾ ਹੁੰਦਾ, ਤੁਹਾਡਾ ਉਹ ਕਰ ਦਿਆ ਕਰੋ, ਹੈ ਨਾ, ਸਬਸਕ੍ਰਾਈਬ ਕਰ ਦਿਆ ਕਰੋ। ਬਸ ਮਾਣ ਹੀ ਹੈ, ਕੋਈ ਨਹੀਂ। ਮਾਣ ਤਾਂ 1 ਰੁਪਏ ਦਾ ਵੀ ਬਹੁਤ ਹੁੰਦਾ ਵੀਰੋ, ਇੱਕ ਸਿੱਕਾ ਹੁੰਦਾ ਨਾ, ਮਾਣ ਹੁੰਦਾ ਵੀ ਭਰਾਵਾਂ ਨੇ ਸਿੱਕਾ ਦਿੱਤਾ। ਤੁਸੀਂ ਜਿੱਥੇ ਜਿਹੜਾ ਮਰਜ਼ੀ ਵੀਰ ਔਨ ਡਿਊਟੀ ਰਿਟਾਇਰ ਮੁਲਾਜ਼ਮ, ਜਿਹੜਾ ਮਰਜ਼ੀ ਵੀਰ ਮੈਨੂੰ ਜਿੱਥੇ ਮਰਜ਼ੀ ਫੋਨ ਕਰਦੇ, ਮੈਂ ਉੱਥੇ ਹੀ ਪਹੁੰਚਾਂਗਾ, ਠੀਕ ਹੈ, ਸਮਝ ਗਏ, ਉੱਥੇ ਹੀ ਪਹੁੰਚਾਂਗਾ। ਸਾਰੇ ਬਰਾਬਰ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ।